ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਫਰੰਟ ਦਾ ਦਾਸ ਸਿਮਰਜੀਤ ਸਿੰਘ ਹਾਂ ਅੱਜ ਤਰਨਾਨਾ ਸਿਟੀ ਕਲਕੱਤ ਕਰ ਰਹੇ ਹਾਂ ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ ਇੱਕ ਸੰਗਰੂਰ ਹੈ ਇੱਕ ਬਰਨਾਲਾ ਤੇ ਇੱਕ ਬਲੇਕਪੋਟ ਹੈ ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਤਧੌੜ ਉੱਥੇ ਹੈ ਤੇ ਉਧ ਦੁਨਣਾ ਉਥੋਂ ਦੇ ਰਹਿਣ ਵਾਲੇ ਸਾਡੇ ਬڑے ਸੀਨੀਅਰ ਤੇ ਇੱਜ਼ਤਦਾਰ ਜਗਤਾਰ ਸਿਗਾਰ ਸ਼ੰਨਾਰ ਸਿੰਘ ਸਾਡੀ ਪਾਰਟੀ ਦੇ ਸੀ ਉਥੋਂ ਦੇ ਹੀ ਪੜ੍ਹਨਾ ਸਿੱਧੂ ਹੈ ਗਿਆ ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਰਟ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕਦਮੇ ਦਰਜ ਕਰਾਤੇ ਰੇ ਲੁਧਿਆਣੇ ਦੇ ਵਿੱਚ ਕਰਾਤਾ ਹੈ ਪਟਿਆਲੇ ਦੇ ਵਿੱਚ ਕਰਾਤਾ ਹੈ ਕਿ ਕਿਸੇ ਤੋਂ ਚੇਨੀ ਖਿੱਚੀ ਹੈ ਹੁਣ ਇੱਜ਼ਤ ਦਾ ਆਦਮੀ ਚੇਨੀਆ ਖਿੱਚੂਗਾ ਫੇਰ ਅਬੂਰ ਦੇ ਵਿੱਚ ਵੀ ਪर्चा ਕਰਾਤਾ ਹੈਗਾ ਫੇਰ ਲੁਧਿਆਣੇ ਦੀ ਸੀਆਈਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ ਸਜ਼ੀਲ ਕੀਤਾ ਬਰਸਤ ਤੇ ਪਾਤਾ ਖੰਡਾ ਪਾਣੀ ਪਾਤਾ ਮੇਰਾ ਮਤਲਬ ਹੈ ਕਿ ਅੱਜ ਦੇ ਜਮਾਨੇ ਦੇ ਵਿੱਚ ਇਹ ਜਿਤ ਤਸੀ ਦੇ ਨੇ ਇਹ ਮੈਂ ਸਮਝਦਾ ਹਾਂ ਕਿ ਇਹ ਬਹੁਤ ਦਲਤ ਕੰਮ ਹੈ ਇਹਦੇ ਨਾਲ ਲੋਕ ਪੜਕ ਰਹੇ ਆਂ ਔਰ ਮੈਂ ਆਪਣੇ ਪਾਰਲਮੈਂਟ ਹਲਕੇ ਦੇ ਵਿੱਚ ਅਮਨ ਤੇ ਮਾਨ ਰੱਖਣ ਨੂੰ ਸੋਚਣ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਕਰ ਦਿੱਤੀ ਹੈ ਜਿਹੜੇ ਲਾਰਡ ਆਰਡਰ ਦੇ ਐਡੀਸ਼ਨਲ ਡੀਜੀਪੀ ਹੈ ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਐ ਡੀਆਈਜੀ ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਭੰਨਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਸ ਦੇ ਨਾਲ ਸਾਡਾ ਸਾਰਾ ਹਲਕਾਰ ਝੜੜੜਾ ਦੇ ਵਿੱਚ ਆ ਜਾਏ ਤੇ ਇਹ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡਿਮੋਨਸਟ੍ਰੇਸ਼ਨ ਹੋਣ ਲੱਗ ਪਏ ਆਂ ਔਰ ਲੋਕ ਬਾਹਰ ਘਰਾਂ ਚੋਂ ਨਿਕਲ ਰਹੇ ਆਂ ਕੱਲ ਅਸੀਂ ਪੋਰਟ ਦੁਨੇ ਇੱਕ ਕਾਠ ਕਰ ਰਹੇ ਆਂ ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲزام ਇਹੋ ਜਿਹੇ ਸਮਾਜਿਕ ਦੇ ਉਤੇ ਲਾਦਨੇ ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ ਸੋ ਮੈਂ ਚੀਫ ਨੈਸਸਰ ਨੂੰ ਵੀ ਮੈਂ ਬੇਨਤੀ ਕਰਦਾ ਤੁਸੀਂ ਸਾਡੇ ਇਲਾਕੇ ਦੇ ਹੋ ਕਿ ਭਾਵੇਂ ਸਿੱਧੂ ਨੂੰ ਅੱਜ ਤੁਸੀਂ ਰਿਹਾਅ ਕਰੋ ਘਰੇ ਆਏ ਤੇ ਕੱਲ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਕਠਨਾ ਕਰਨਾ ਪਵੇ ਤੇ ਇੱਥੇ oven ਰਹੇ ਜੋ ਕਰਕੇ ਭਾਵੇਂ ਸਿੱਧੂ ਦਿਨਾਰ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਘਰਾਂ ਚ ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਾਹਨ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਇਹ ਕਿਸੇ ਨੌਂਦੇ ਕਰਕੇ ਸਭ ਉਹ ਇੱਕ ਤਰ੍ਹਾਂ ਤਕਤੀਸ਼ ਹੋਣੀ ਚਾਹੀਦੀ ਹੈ ਇਹ ਪਨੈਸਟੂ ਨੂੰ ਦਰਫੇ ਦੇ ਉੱਤੇ ਰੱਖਿਆ ਕਿਉਂ ਪੌਛਰ ਕੀਤਾ ਕੀ ਕੀਤਾ ਕੋਈ ਐਹੋ ਜੀ ਗੱਲ ਨਹੀਂ ਕੀਤੀ ਉਸਨੇ ਸਮਾਰਟ ਸੇਵਕ ਹੈ ਲੋਕਾਂ ਦੇ ਪੈਸੇ ਛਡਾਉਂਦਾ ਹੈ ਜਿਹੜੇ ਟ੍ਰੈਵਲ ਏਜੰਟਸ ਨੇ ਉਹ ਠੱਗੀ ਕਰਨ ਜਾਂਦੇ ਹੈ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਹੈ ਕਿ ਪੜਨਾਤਾ ਏਜੰਟਾਂ ਨੂੰ ਕਹਿ ਕੇ ਕਿ ਤਾ ਹੀ ਤੁਸੀਂ ਉਹ ਪੈਸੇ ਵਾਪਸ ਕਰੋ ਤਾਂ ਫਾਉਂਡਾਂ ਉੱਡ ਗਏ ਨਾ ਤਾਂ ਤੁਹਾਡਾ ਪਿੱਛੇ ਗਿਆ ਬੰਦਾ ਉਸ ਮੋਰਖੇ ਦੇ ਵਿੱਚ ਉਹ ਆਪਾਂ ਚੈਜ ਦਿੱਤੀ ਤੁਸੀਂ ਭੇਜਿਆ ਤੇ ਉਹ ਤਾਂ ਖਾਂਦਨ ਦੇ ਖਾਂਦਨ ਨਾਲ ਨਿੱਤਬਾਖੀ ਤੋਗੇ ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ ਤੇ ਮੈਂ ਬਥੌਰੰਪੀ ਸਲਾਕੇ ਜਦ ਮੈਂ ਆਪਣੇ ਨੱਕ ਦੇ ਵਿੱਚ ਇਹੋ ਜਿਹੀ ਚੀਜ਼ ਧਰਨੇ ਤੋਂ ਦਿਨ ਦੇ ਹਫ਼ਤੇ ਦੇ ਵਿੱਚ ਨਹੀਂ ਹੈ ਤਾਂ ਚੀਫ ਮਿਸਟਰ ਕੁਰੇ ਮੈਂ ਬੇਚਿਕਰਨ ਕਿ ਇਹ ਮਸਲਾ ਹੱਲ ਹੋ ਜੇ ਜਿਹੜਾ ਕਰ ਸਾਨੂੰ ਕੱਟਣਾ ਕਰਨਾ ਪਵੇ ਕੋਰਟ ਤੋਂ ਮੈਂ ਵਾਇਕੀ ਦਾ ਫਾਂਸਾ ਵਾਇਕੀ ਭਟੇ ਮੈਂ ਵੰਤਰਾ ਦਾਸ ਸਿੰਘ ਜੰਗਾਨ ਅੱਜ ਤਰਨਾਨ 시ਟੀ ਕਲਕਰ ਕਰ ਰਹੇ ਹੈ ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ ਇੱਕ ਸਮੂਹ ਹੈ ਇੱਕ ਬਰਨਾਲਾ ਤੇ ਇੱਕ ਮਨੇਰ ਕੋਟ ਲੈ ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਭਧੌੜ ਉੱਥੇ ਹੈ ਤੇ ਕੋਟ ਦੁੰਨਾ ਉੱਥੋਂ ਦੇ ਰਹਿਣ ਵਾਲੇ ਸਾਡੇ ਬੜੇ ਸੀਨੀਅਰ ਤੇ ਇੱਜ਼ਤਦਾਰ ਜਗਤਾਰ ਸਗਾਰ ਚੰਨਾਰ ਸਿੰਘ ਸਾਡੀ ਪਾਰਟੀ ਦੇ ਸੀ ਉਹਨਾਂ ਦੇ ਹੀ ਪਾਣਾ ਸਿੱਧੂ ਹੈਗੇ ਆ ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਰਟ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ ਰੇ ਲੁਧਿਆਣੇ ਦੇ ਵਿੱਚ ਕਰਾਤਾ ਪਟਿਆਲੇ ਦੇ ਵਿੱਚ ਕਰਾਤਾ ਕਿ ਕਿਸੇ ਤੋਂ ਚੇਨੀ ਖਿੱਚੀ ਹੈ ਹੁਣ ਇੱਜ਼ਤ ਦਾ ਆਦਮੀ ਚੇਨੀ ਖਿੱਚੂਗਾ ਫੇਟ ਬਹੁਤ ਦੇ ਵਿੱਚ ਵੀ ਪਰਚਾ ਕਰਾਤਾ ਹੈਗਾ ਫੇਟ ਲੁਧਿਆਣੇ ਦੀ ਸੀਆਈਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ ਸਜ਼ੀਲ ਕੀਤਾ ਬਰਫ ਤੇ ਪਾਤਾ ਠੰਡਾ ਪਾਣੀ ਪਾਤਾ ਮੇਰਾ ਮਤਲਬ ਹੈ ਕਿ ਅੱਜ ਦੇ ਜਮਾਨੇ ਦੇ ਵਿੱਚ ਇਹੋ ਜਿਹੇ ਤਸੀਹੇ ਦੇਣੇ ਇਹ ਮੈਂ ਸਮਝਦਾ ਹਾਂ ਕਿ ਇਹ ਬਹੁਤ ਦਲਤ ਕੰਮ ਹੈ ਇਹਦੇ ਨਾਲ ਲੋਕ ਭੜਕ ਰਹੇ ਹੈ ਔਰ ਮੈਂ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਅਮਨ ਤੇ ਮਾਨ ਰੱਖਣਾ ਚਾਹੁੰਦੇ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ ਜਿਹੜੇ ਲਾਅ ਐਂਡ ਆਰਡਰ ਦੇ ਐਡੀਸ਼ਨਲ ਡੀਜੀਪੀ ਹੈ ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਹੈ ਡੀਆਈਜੀ ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਭੰਨਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਸ ਦੇ ਨਾਲ ਸਾਡਾ ਸਾਰਾ ਹਲਕਾਰ ਚੜ੍ਹੜਾ ਦੇ ਵਿੱਚ ਆ ਗਏ ਤੇ ਇਹ ਚੀਫ ਮਿਨਿਸਟਰ ਦਾ ਵੀ ਹਿੱਕਾ ਹੈਗਾ ਤੇ ਜਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣੇ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡਿਮਨਸਟ੍ਰੇਸ਼ਨ ਹੋਣ ਲੱਗ ਪਿਆ ਔਰ ਲੋਕ ਬਾਹਰ ਘਰਾਂ ਚੋਂ ਨਿਕਲ ਰਹੇ ਹੈ ਅਸੀਂ ਬੋਤ ਦੁਨੇ ਇੱਕ ਕਠ ਕਰ ਰਹੇ ਹਾਂ ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲਜ਼ਾਮ ਇਹੋ ਜਿਹੇ ਸਮਾਜਿਕ ਦੇਤੇ ਲਾ ਦੇਣੇ ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ ਸੋ ਮੈਂ ਚੀਫ ਨਿਸ ਸੁਸਪਰੀ ਰਿਮੈਂਡ ਬੇਨਤੀ ਕਰਦਾ ਹਾਂ ਤੁਸੀਂ ਸਾਡੇ ਇਲਾਕੇ ਦੇ ਹੋ ਕਿ ਭਾਣੇ ਸਿੱਧੂ ਨੂੰ ਅੱਜ ਤੁਸੀਂ ਰਿਹਾਅ ਕਰੋ ਘਰੇ ਆਏ ਤੇ ਕੱਲ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਕਠਿਨਾ ਕਰਨਾ ਪਵੇ ਤੇ ਇੱਥੇ ਓਹਨ ਰਹੇ ਜੋ ਪੱਕੇ ਭਾਣੇ ਸਿੱਧੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਕਹਾਂ ਅੱਜ ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਹਾਂ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਕਿ ਕਿਸ ਨੰਤਰ ਕਰਕੇ ਸਭ ਨੂੰ ਇੱਕ ਤਰ੍ਹਾਂ ਦੀ ਸੋਚ ਹੋਣੀ ਚਾਹੀਦੀ ਹੈ ਕਿ ਭਾਨੇ ਸਿੱਧੂ ਨੂੰ ਬਰਫ ਦੇ ਉੱਤੇ ਕਿਉਂ ਰੱਖਿਆ ਕਿਉਂ ਪਹੁੰਚ ਕੀਤਾ ਕੀ ਕੀਤਾ ਕੋਈ ਇਹੋ ਜੀ ਗੱਲ ਨਹੀਂ ਕੀਤੀ ਉਸ ਨੇ ਸਮਾਰਤ ਸੇਵਕ ਹੈ ਲੋਕਾਂ ਦੇ پیسے ਛਡਾਉਂਦਾ ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰਨ ਜਾਂਦੇ ਆਂ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਆਂ ਪੜਾਤਾ ਏਜੈਂਟਾਂ ਨੂੰ ਕਹਿ ਕੇ ਕਿ ਤਾਹੀਂ ਤੁਸੀਂ ਉਹ ਪੈਸੇ ਵਾਪਸ ਕਰੋ ਤਾਂ ਫਾਉਂਡਾਂ ਉੱਡ ਗਏ ਨਾ ਤਾਂ ਤੋੜਾ ਤੇ ਜਿਹਾਏ ਬੰਦਾ ਉਸ ਮੁੱਢਰੇ ਵਿੱਚ ਉਹ ਪੌਂਚਰ ਜਿੱਥੇ ਤੁਸੀਂ ਭੇਜਿਆ ਤੇ ਉਹ ਤਾਂ ਖਾਂਦਾਂ ਦੇ ਖਾਂਦਾਂ ਨਹੀਂ ਇੱਥੇ ਆਖੀਤ ਹੋ ਗਏ ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ ਸਮਾਗਮ ਬਟੋਰੰਪੀ ਸਲਾਕੇ ਦਾ ਮੈਂ ਆਪਣੇ ਅਕਾ ਦੇ ਵਿੱਚ ਇਹੋ ਜੀ ਚੀਜ਼ ਤਾਂ ਨੇ ਤੁਨੇ ਦੇ ਹੱਥ ਦੇ ਵਿੱਚ ਨਹੀਂ ਹੈ ਤਾਂ ਚੀਫ ਮਿਨਿਸਟਰ ਕੋਲ ਮੈਂ ਬੇਚੀ ਕਰਨਾ ਕਿ ਇਹ ਮਸਲਾ ਹੱਲ ਹੋ ਜੇ ਜਿਹੜਾ ਕੰਮ ਸਾਨੂੰ ਕੱਟ ਨਾ ਕਰਨਾ ਪਵੇ ਕੋਰਟ ਤੋਂ ਨੇ